ਡੱਲੇਵਾਲ ਦੇ ਵੱਲੋਂ ਕਰ ਦਿੱਤੇ ਸਭ ਤੋਂ ਵੱਡੇ ਖੁਲਾਸੇ, ਵੱਡੀ ਪ੍ਰੈਸ ਕਾਨਫਰੰਸ ਕਰਕੇ ਖੋਲ ਦਿੱਤੇ ਕੱਲੇ ਕੱਲੇ ਭੇਦ। ਆਖਰ ਕਿਉਂ ਇਹ ਗੱਲਾਂ ਹੋਈਆਂ ਨੇ, ਕਿੱਥੋਂ ਇਹ ਗੱਲਾਂ ਸ਼ੁਰੂ ਹੋਈਆਂ ਨੇ, ਆਖਰ ਕਿਹੜੀਆਂ ਗੱਲਾਂ ਨੂੰ ਲੈ ਕੇ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਲੰਬੀ ਚੌੜੀ ਪ੍ਰੈਸ ਕਾਨਫਰੰਸ ਕਰਨੀ ਪਈ ਤੇ ਉਹਨਾਂ ਦੇ ਨਾਲ ਹੋਰ ਕਿਸਾਨ ਆਗੂ ਕਿਉਂ ਨਹੀਂ ਖੜੇ, ਉਹਨਾਂ ਦੇ ਨਾਲ ਹੋਰ ਕਿਸਾਨ ਆਗੂ ਕਿਉਂ ਨਹੀਂ ਸੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ? ਕੀ ਕਿਸਾਨਾਂ ਦੇ ਵਿੱਚ ਪਾੜ ਪੈ ਗਿਆ? ਬਹੁਤ ਸਾਰੇ ਸਮਝਣਗੇ ਕੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਇਕੱਲਿਆਂ ਪ੍ਰੈਸ ਕਾਨਫਰੰਸ ਕੀਤੀ ਆ, ਉਸ ਦੇ ਪਿੱਛੇ ਮਕਸਦ ਕੀ ਆ, ਤਾਂ ਕੀ ਜਗਜੀਤ ਸਿੰਘ ਡੱਲੇਵਾਲ ਨੇ ਗੇਮ ਘੁਮਾਈ ਆ? ਪੂਰੀ ਗੱਲਬਾਤ ਤੁਸੀਂ।
ਜੇਕਰ ਮੌੜ ਮੰਡੀ ਦਾ ਗੰਦਾ ਪਾਣੀ ਉਸ ਪਿੰਡ ਵਿੱਚ ਦੀ ਕੱਢਣਾ ਤੇ ਹੋਰ ਕੋਈ ਅਲਟਰਨੇਟ ਨਹੀਂ, ਫਿਰ ਤਾਂ ਕੱਢਿਆ ਜਾ ਸਕਦਾ ਹੈ। ਲੇਕਿਨ ਜਦੋਂ ਅਲਟਰਨੇਟ ਹੈਗਾ ਤਾਂ ਫਿਰ ਉਹ ਗੰਦੇ ਪਾਣੀ ਨੂੰ ਮਤਲਬ ਪਿੰਡ ਦੇ ਵਿੱਚ ਦੀ ਕੱਢਣ ਦੀ ਕੋਈ ਤੁਕ ਨਹੀਂ ਬਣਦੀ। ਇੱਥੋਂ ਤੱਕ ਗੱਲ ਸਾਹਮਣੇ ਆ ਗਈ ਕਿ ਪਿੰਡ ਨੇ ਇਹ ਕਹਿਤਾ ਵੀ ਇੱਕ ਸਾਈਡ ਤੋਂ ਕੱਢ ਕੇ ਲੈ ਜਾਓ। ਉਹਦੇ ਤੋਂ ਵੀ ਮੈਂ ਜੇ ਕਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਾਂ ਇਹਦਾ ਐਮਐਲਏ ਆਪਣੇ ਪਾਰਟੀ ਦੇ ਬੰਦਿਆਂ ਦੇ ਥਰੂ ਇਤਰਾਜ਼ ਕਰਵਾ ਕੇ ਜਿੱਧਰ ਦੀ ਪਾਣੀ ਕੱਢਣ ਦਾ ਪਿੰਡ ਵਾਲਿਆਂ ਨੇ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ, ਉਹਨੂੰ ਅੱਗੋਂ ਰੋਕਿਆ ਗਿਆ। ਇਹਦਾ ਮਤਲਬ ਸਿੱਧ ਹੋ ਗਿਆ ਕਿ ਲੋਕਾਂ ਨੂੰ ਲਤਾੜ ਕੇ ਪਾਣੀ ਪਿੰਡ ਦੇ ਵਿਚਾਲ ਦੀ ਹੀ ਗੰਦਾ ਪਾਣੀ ਕੱਢਣ ਦੀ ਇੱਕ ਵਿਉਂਤਬੰਦੀ ਬਣੀ ਸੀ ਔਰ ਉਹਨੂੰ ਨਿਭਾਇਆ ਗਿਆ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਬਈ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਡੇ ਇੱਕ ਇੱਕ ਨੁਮਾਇੰਦੇ ਨੇ, ਇੱਕ ਇੱਕ ਵਿਅਕਤੀ ਨੇ ਇਹ ਰੌਲਾ ਪਾਇਆ ਹੈ ਕਿ ਇਹ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਬਣੇਗੀ ਤੇ ਸੱਥਾਂ ਚੋਂ ਸਰਕਾਰ ਚੱਲਿਆ ਕਰੇਗੀ। ਇਹ ਇਹ ਆਪਾਂ ਸਾਰਿਆਂ ਨੇ ਸੁਣਿਆ। ਹੁਣ ਸਵਾਲ ਇਹ ਆ ਵੀ ਉਹ ਪਿੰਡ ਦੀ ਸੱਥ ਹੈ ਜਿਹੜੀ, ਉਹ ਦੁਹਾਈ ਪਿੱਟ ਰਹੀ ਹੈ, ਕੁਰਲਾ ਰਹੀ ਹੈ ਕਿ ਸਾਨੂੰ ਆ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ, ਕਿਉਂ ਸਾਨੂੰ ਗੰਦੇ ਪਾਣੀ ਦੇ ਵਿੱਚ ਡੋਬਿਆ ਜਾ ਰਿਹਾ। ਅਗਰ ਕਿਤੇ ਵੀ ਪਾਣੀ ਲੀਕ ਹੋ ਗਿਆ, ਜਿਹੜੇ ਘਰਾਂ ਦੇ ਨੇੜੇ ਪਾਣੀ ਲੀਕ ਹੋ ਗਿਆ, ਉਹਨਾਂ ਘਰਾਂ ਨੂੰ ਤਾਂ ਨਾ ਰਾਤ ਨੂੰ ਚੈਨ ਹੋਣੀ ਹੈ, ਨਾ ਦਿਨੇ ਚੈਨ ਹੋਣੀ ਹੈ। ਉਹਨਾਂ ਵਾਸਤੇ ਤਾਂ ਨਰਕ ਬਣ ਗਿਆ ਨਾ। ਔਰ ਉਹ ਨਰਕ ਬਣਾਇਆ ਜਾ ਰਿਹਾ ਹੈ, ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ। ਔਰ ਉਹਦੇ ਤੋਂ ਅੱਗੇ ਮੈਂ ਜਿਹੜੀ ਗੱਲ ਕਰਨੀ ਚਾਹਣਾ ਹੈ, ਦੇਖੋ ਪਿੰਡ ਨੇ ਇਹ ਲੜਾਈ ਲੜਦਿਆਂ ਪੱਚੀ ਛੱਬੀ ਬੰਦੇ ਜੇਲ੍ਹ ਚਲੇ ਗਏ, ਤਿੰਨ ਬੰਦੇ ਪਿੰਡ ਦੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ, ਜਥੇਬੰਦੀ ਦੇ ਜਿਹੜੇ ਵਰਕਰ ਨੇ ਸਾਡੇ ਆਗੂ ਸਾਹਿਬਾਨ, ਉਹ ਜੇਲ੍ਹ 'ਚ ਚਲੇ ਗਏ, ਜਿਨ੍ਹਾਂ ਦੇ ਵਿੱਚੋਂ ਨੌ ਆਦਮੀ ਭੁੱਖ ਹੜਤਾਲ ਤੇ ਸੀ ਉੱਥੇ ਜੇਲ੍ਹ 'ਚ, ਔਰ ਉਹਨਾਂ ਨੌਆਂ ਦੇ ਵਿੱਚੋਂ ਤਿੰਨ ਦੀ ਕੱਲ ਸਿਹਤ ਵਿਗੜੀ ਆ, ਹਾਲਾਤ ਵਿਗੜਿਆ, ਜਿਨ੍ਹਾਂ ਨੂੰ ਸਿਵਲ ਹਸਪੀਟਲ ਮੁਕਤਸਰ ਦੇ ਵਿੱਚ ਇਹਨਾਂ ਨੇ ਲੈ ਕੇ ਗਏ, ਚੈੱਕਅਪ ਕਰਵਾਇਆ। ਲੇਕਿਨ ਉਹਨਾਂ ਦੀ ਲੜਾਈ ਉਹ ਜਿਹੜੀ ਲੜ ਰਹੇ ਨੇ ਉਹ ਜਾਰੀ ਹੈ ਕਿ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਏਡ ਨਹੀਂ ਲੈਣੀ, ਕੋਈ ਮੈਡੀਕਲ ਸਹੂਲਤ ਨਹੀਂ ਲੈਣੀ, ਕੋਈ ਦਵਾਈ ਨਹੀਂ ਲੈਣੀ। ਔਰ ਸਾਡੇ ਕਾਕਾ ਸਿੰਘ ਜੀ ਕੋਟੜਾ ਜਿਹੜੇ, ਜਨਰਲ ਸੈਕਟਰੀ ਨੇ ਜਥੇਬੰਦੀ ਦੇ, ਮੇਰੇ ਤੋਂ ਮੇਰੇ ਨਾਲ ਮੇਰੇ ਬਰਾਬਰ ਦੇ ਨੇ, ਉਹ ਉੱਥੇ ਗਏ ਨੇ। ਜਿਸ ਤਰੀਕੇ ਦੇ ਨਾਲ ਜਿਹੋ ਜਿਹਾ ਬਿਹੇਵੀਅਰ ਕਰਕੇ ਕਾਕਾ ਸਿੰਘ ਕੋਟੜਾ ਨੂੰ ਤੇ ਸਾਡੀਆਂ ਉੱਥੇ ਬੀਬੀਆਂ ਨੂੰ ਉੱਥੇ ਲੈ ਕੇ ਗਏ ਨੇ ਜੇਲ੍ਹ ਦੇ ਵਿੱਚ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੈ, ਇਹ ਅਤੀ ਨਿੰਦਣਯੋਗ ਹੈ। ਇਹ ਤੁਸੀਂ ਸਾਰੀ ਪ੍ਰੈਸ ਨੇ ਦੇਖਿਆ ਕਿ ਇੱਕ ਬੀਬੀ ਨੇ ਉੱਥੇ ਜ਼ਹਿਰ ਪੀਣ ਦੀ ਵੀ ਕੋਸ਼ਿਸ਼ ਕੀਤੀ ਆ ਕਿ ਮੈਂ ਆਪਦੀ ਜਾਨ ਦੇ ਦੂੰਗੀ, ਲੇਕਿਨ ਸਾਡੇ ਪਿੰਡ ਨੂੰ ਇਹ ਜਿਹੜਾ ਗੰਦਾ ਪਾਣੀ ਦਿੱਤਾ ਜਾ ਰਿਹਾ ਹੈ, ਇਹਦਾ ਅਸੀਂ ਵਿਰੋਧ ਕਰ ਰਹੇ ਹਾਂ। ਉਹਦੀ ਵੀ ਕੋਈ ਪਰਵਾਹ ਨਹੀਂ। ਇਹਦਾ ਮਤਲਬ ਲੋਕ ਮਰਦੇ ਆ ਤਾਂ ਮਰਨ, ਲੋਕ ਭੁੱਖੇ ਰਹਿ ਕੇ ਮਰਦੇ ਆ ਤਾਂ ਮਰਨ, ਲੇਕਿਨ ਪਾਣੀ ਇੱਕ ਐਮਐਲਏ ਦੀ ਈਗੋ ਨੂੰ ਕਾਇਮ ਰੱਖਣਾ, ਉਹਦੀ ਈਗੋ ਨੂੰ ਮਜ਼ਬੂਤ ਕਰਦਾ, ਉਹਦੀ ਈਗੋ ਨੂੰ ਪੱਠੇ ਪਾਉਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਸਾਰਾ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਲੱਗਿਆ ਹੋਇਆ ਹੈ। ਅੱਜ ਮੈਨੂੰ ਰਿਪੋਰਟ ਮਿਲੀ ਹੈ ਕਿ ਸਾਡੇ ਉੱਥੇ ਮੁਕਤਸਰ ਜੇਲ੍ਹ ਦੇ ਵਿੱਚੋਂ ਪੰਜ ਆਦਮੀਆਂ ਨੇ ਹੋਰ ਨਵਾਂ ਪੰਜ ਆਦਮੀਆਂ ਨੇ ਭੁੱਖ ਹੜਤਾਲ ਹੋਰ ਸ਼ੁਰੂ ਕੀਤੀ ਹੈ। ਦੇਖੋ, ਸਾਡੀ ਇਹ ਆ ਲੜਾਈ ਕਿ ਲੋਕਾਂ ਨਾਲ ਇਹ ਹੋ ਰਹੀ ਬੇਇਨਸਾਫੀ ਕਿਵੇਂ ਰੁਕੇਗੀ। ਅਗਰ ਅੱਜ ਅਸੀਂ ਇਸ ਗੱਲ ਦੇ ਉੱਤੇ ਇਸ ਨੂੰ ਨਾ ਰੋਕ ਸਕੇ ਤਾਂ ਅਜਿਹੀ ਧੱਕੇਸ਼ਾਹੀ ਫਿਰ ਹਰੇਕ ਪਿੰਡ ਦੇ ਵਿੱਚ ਤੇ ਹਰੇਕ ਵਿਅਕਤੀ ਦੇ ਨਾਲ ਹੋਏਗੀ। ਹੁਣ ਇੱਥੇ ਵੱਡਾ ਸਵਾਲ ਇਹੀ ਫਿਰ ਮੈਂ ਦੁਬਾਰਾ ਰਿਪੀਟ ਕਰਦਾ ਕਿ ਜਿਹੜੀ ਸਰਕਾਰ ਆਮ ਲੋਕਾਂ ਦੀ ਸਰਕਾਰ ਸੀ, ਜਿਹੜੀ ਕਹਿੰਦੀ ਸੀ ਇਨਸਾਫ ਦੇਵਾਂਗੇ, ਕੀ ਉਹ ਸਰਕਾਰ ਦਾ ਅੱਜ ਸਪਸ਼ਟ ਨਜ਼ਰ ਚਿਹਰਾ ਨਜ਼ਰ ਨਹੀਂ ਆ ਰਿਹਾ ਕਿ ਇੱਕ ਐਮਐਲਏ ਸ਼ਰੇਆਮ ਗੁੰਡਾਗਰਦੀ ਕਰ ਰਿਹਾ ਲੋਕਾਂ ਦੇ ਨਾਲ ਔਰ ਲੋਕਾਂ ਨੂੰ ਲਤਾੜ ਕੇ ਕੰਮ ਕਰ ਰਿਹਾ ਹੈ? ਸੋ ਇਹਦੇ ਰੋਸ ਦੇ ਵਿੱਚੋਂ ਐਸਕੇਐਮ ਨਾਨ ਪੋਲੀਟੀਕਲ ਦੀ ਰਾਤ ਮੀਟਿੰਗ ਹੋਈ ਹੈ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਕੱਲ ਇੱਕ ਪ੍ਰੋਗਰਾਮ ਦਿੱਤਾ ਰਾਤ ਜੀ, ਜਿਹੜਾ ਇਹਦੇ ਵਿੱਚ ਜ਼ਰੂਰ ਮਤਲਬ ਮੈਂਸ਼ਨ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਪ੍ਰੋਗਰਾਮ ਲਿਖਿਆ ਕਿ ਪੂਰੇ ਭਾਰਤ ਦੇ ਵਿੱਚ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾਣਗੇ ਕੱਲ ਨੂੰ ਤਿੰਨ ਤਰੀਕ ਨੂੰ। ਇਸੇ ਰੋਸ ਦੇ ਵਿੱਚੋਂ ਕਿ ਲੋਕਾਂ ਦੇ ਨਾਲ ਬੇਇਨਸਾਫੀ, ਜੇ ਲੋਕਾਂ ਨੇ ਤੁਹਾਨੂੰ ਬਾਨਵੇਂ ਐਮਐਲਏ ਜਿਤਾਏ ਹੈ ਨਾ, ਤਾਂ ਇਸ ਲਈ ਜਿਤਾਏ ਸੀਗੇ ਕਿ ਤੁਸੀਂ ਲੋਕਾਂ ਨੂੰ ਇਨਸਾਫ ਦਿਓਗੇ, ਲੋਕਾਂ ਨੂੰ ਧੱਕੇਸ਼ਾਹੀ ਦੇ ਦੇ ਰਾਜ ਪ੍ਰਬੰਧ ਚੋਂ ਬਾਹਰ ਕੱਢੋਗੇ, ਲੋਕਾਂ ਨੂੰ ਨਿਜਾਤ ਦਿਓਗੇ ਇਹਨਾਂ ਤੋਂ। ਲੇਕਿਨ ਤੁਸੀਂ ਤਾਂ ਉਸ ਤੋਂ ਬਾਅਦ ਦੇਣ ਲੱਗ ਪਏ। ਇਹਦੇ ਲਈ ਕੱਲ ਨੂੰ ਤਿੰਨ ਤਰੀਕ ਨੂੰ ਗਿਆਰਾਂ ਵਜੇ ਪੂਰੇ ਭਾਰਤ ਦੇ ਵਿੱਚ ਹਰ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਭਗਵੰਤ ਮਾਨ ਤੇ ਕੇਜਰੀਵਾਲ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਉਹ ਅਸੀਂ ਫੂਕਾਂਗੇ। ਅਗਲੀ, ਹਾਂਜੀ, ਹਾਂ ਮੈਂ ਦੱਸ ਦੇਣਾ ਸਾਰਾ ਗੱਲ, ਕੁਐਸਚਨ ਬਾਅਦ ਚ ਕਰਦੇ ਹਾਂ। ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਦੇਖੋ, ਅੱਜ ਪਤਾ ਲੱਗਿਆ ਕਿ ਸਰਪੰਚ ਸਾਹਿਬ ਨੂੰ ਡੀਸੀ ਸਾਹਿਬ ਨੇ ਬੁਲਾਇਆ ਇਹ ਕਹਿ ਰਹੇ ਨੇ ਕਿ ਦੇਖੋ, ਹੁਣ ਪਾਈਪਲਾਈਨ ਤਾਂ ਨਿਕਲੀ ਗਈ, ਤੁਸੀਂ ਆਪਦਾ ਪ੍ਰੋਟੈਸਟ ਕਰਨਾ ਬੰਦ ਕਰ ਦਿਓ। ਇਹਦਾ ਮਤਲਬ ਕੀ ਨਿਕਲਦਾ? ਇਹਦਾ ਮਤਲਬ ਤੁਹਾਨੂੰ ਅਸੀਂ ਕੁੱਟ ਲਿਆ, ਤੁਹਾਨੂੰ ਅਸੀਂ ਕੁੱਟ ਕੇ ਅੰਦਰ ਤਾੜ ਕੇ ਜੇਲ੍ਹਾਂ 'ਚ ਸਿੱਟ ਕੇ, ਤੁਹਾਡੀਆਂ ਧੀਆਂ, ਤੁਹਾਡੀਆਂ ਮਾਤਾਵਾਂ, ਭੈਣਾਂ ਦੀ ਬੇਇੱਜ਼ਤੀ ਕਰਕੇ, ਉਹਨਾਂ ਦੀਆਂ ਚੁੰਨੀਆਂ ਖਿੱਚ ਕੇ ਅਸੀਂ ਤੁਹਾਡਾ ਗੰਦਾ ਪਾਣੀ ਤਾਂ ਕੱਢ ਕੇ ਲੈ ਗਏ ਆ। ਹੁਣ ਤੁਸੀਂ ਰੋਵੋ ਨਾ, ਹੁਣ ਤੁਸੀਂ ਰੌਲਾ ਨਾ ਪਾਓ, ਹੁਣ ਤੁਸੀਂ ਪ੍ਰੋਟੈਸਟ ਬੰਦ ਕਰ ਦਿਓ, ਇਹ ਕਿਹਾ ਗਿਆ। ਇਹ ਅਤੀ ਘਿਨਾਉਣੀ ਤੇ ਸ਼ਰਮਨਾਕ ਗੱਲ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਲਈ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ। ਸਾਡੇ ਆਦਮੀ ਜੇਲ੍ਹ 'ਚ ਬੈਠੇ ਨੇ, ਇਸ ਪਿੰਡ ਦੇ ਵੀਹ ਦੇ ਕਰੀਬ ਬੰਦੇ ਜੇਲ੍ਹ 'ਚ ਬੈਠੇ ਨੇ, ਸਾਡੇ ਆਗੂ ਜੇਲ੍ਹ 'ਚ ਬੈਠੇ ਨੇ, ਤੇ ਇੰਨੇ ਆਗੂਆਂ ਨੂੰ ਜੇਲ੍ਹ 'ਚ ਸਿੱਟ ਕੇ ਉਹਨਾਂ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ, ਪੰਜ ਹੋਰ ਬੈਠ ਗਏ, ਉਹਨਾਂ ਦੀ ਰਾਏ ਜਾਣੇ ਬਿਨਾ ਸਰਪੰਚ ਜਾਂ ਕੌਣ ਹੈ, ਕੌਣ ਕੌਣ ਫੈਸਲਾ ਕਰ ਲੇਗਾ? ਮੈਂ ਕਹੂੰ ਕਿਵੇਂ ਫੈਸਲਾ ਕਰ ਲਾਂਗਾ ਜੀ ਇਕੱਲਾ ਇੱਥੇ ਬੈਠ ਕੇ? ਸਾਡੇ ਸਾਰੇ ਬੰਦੇ ਰਿਹਾ ਕਰਨ, ਬੰਦੇ ਸਾਡੇ ਵਿੱਚ ਆਉਣ, ਅਸੀਂ ਉਹਨਾਂ ਨਾਲ ਬੈਠ ਕੇ ਚਰਚਾ ਕਰਾਂਗੇ ਕਿ ਅਸੀਂ ਆਪਣੇ ਪ੍ਰੋਟੈਸਟ ਨੂੰ ਕਿਸ ਰੂਪ ਦੇ ਵਿੱਚ ਲੈ ਕੇ ਜਾਣਾ, ਕਿਵੇਂ ਕਰਨਾ ਹੈ। ਲੋਕਾਂ ਦੀ ਲੜਾਈ ਪਾਈਪਾਂ ਪੈਣ ਨਾਲੋਂ ਵੱਡੀ ਲੜਾਈ ਤੇ ਨਾ ਗੰਦਾ ਪਾਣੀ ਆਏਗਾ। ਹਜੇ ਤਾਂ ਲੜਾਈ ਜਾਰੀ ਹੈ, ਜਿੱਥੇ ਗੰਦਾ ਪਾਣੀ ਛੱਡਣਾ ਉਹਨਾਂ ਪਾਈਪਾਂ ਦੇ ਵਿੱਚ, ਉੱਥੇ ਫਿਰ ਲੋਕਾਂ ਨੇ ਛਿੱਤਰੋ ਛਿੱਤਰੀ ਹੋਣਾ। ਸੋ ਲੜਾਈ ਸਾਡੀ ਗੰਦੇ ਪਾਣੀ ਦੀ ਹੈ, ਉਹਦੇ ਖਿਲਾਫ ਇਹ ਸਾਡਾ ਪ੍ਰੋਟੈਸਟ ਜਾਰੀ। ਇੱਕ ਤਾਂ ਮੈਂ ਇਹ ਗੱਲ ਤੁਹਾਡੇ ਸਾਹਮਣੇ ਕਲੀਅਰ ਕਰ ਰਿਹਾ ਸੀ। ਦੂਸਰੀ ਗੱਲ, ਤੁਸੀਂ ਸਾਰੇ ਪੱਤਰਕਾਰਾਂ ਨੇ ਦੇਖੀ ਹੋਏਗੀ, ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਕਿ ਪੰਜਾਬ ਦੇ ਮੁੱਦਿਆਂ ਤੇ ਤੇ ਕਿਸਾਨੀ ਮੁੱਦਿਆਂ ਤੇ ਮੈਂ ਲਾਈਵ ਖੁੱਲੀ ਡਿਬੇਟ ਕਰਨ ਲਈ, ਖੁੱਲੀ ਚਰਚਾ ਕਰਨ ਲਈ ਇਹਨਾਂ ਨੂੰ ਚੈਲੰਜ ਕਰਦਾ ਕਿਸਾਨ ਜਥੇਬੰਦੀਆਂ ਨੂੰ। ਪਹਿਲਾਂ ਤਾਂ ਪਰਸੋਂ ਮੇਰੇ ਵੱਲੋਂ ਬਿਆਨ ਆ ਗਿਆ ਸੀ, ਮੈਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਬਿਆਨ ਦਿੱਤਾ ਸੀ ਕਿ ਸਾਡੀ ਜਥੇਬੰਦੀ ਤੇਰੇ ਇਸ ਚੈਲੰਜ ਨੂੰ ਕਬੂਲਦੀ ਹੈ ਮੁੱਖ ਮੰਤਰੀ ਜੀ। ਲੇਕਿਨ ਰਾਤ ਦੀ ਮੀਟਿੰਗ ਤੋਂ ਬਾਅਦ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਚੈਲੰਜ ਨੂੰ ਅਸੀਂ ਸਵੀਕਾਰਿਆ, ਅਸੀਂ ਕਬੂਲਿਆ। ਅਸੀਂ ਉਹਨੂੰ ਕਹਿੰਦੇ ਆ ਕਿ ਬਹੁਤ ਚੰਗੀ ਗੱਲ ਹੈ, ਅਗਰ ਸਰਕਾਰ ਕਿਤੇ ਲਾਈਵ ਤੁਹਾਡੇ ਚੈਨਲਾਂ ਤੇ ਵੀ ਚੱਲਦਾ ਹੋਵੇ, ਹਰ ਇੱਕ ਗੱਲ ਦਾ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਕਿੰਨਾ ਝੂਠ ਬੋਲਦੀ ਹੈ ਤੇ ਕਿੰਨਾ ਕੁ ਸਰਕਾਰ 'ਚ ਦਮ ਹੈ, ਸੱਚਾਈ ਕਿੰਨੀ ਕੁ ਹੈ। ਬਹੁਤ ਕੁਝ ਦੱਸਣ ਵਾਲਾ ਹੈ ਪਬਲਿਕ ਦੇ ਸਾਹਮਣੇ, ਕਿਉਂਕਿ ਅਸੀਂ ਜਿਹੜਾ ਝੂਠ ਬੋਲਿਆ ਗਿਆ ਭਗਵੰਤ ਮਾਨ ਵੱਲੋਂ ਕਿ ਜੀ ਮੈਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਧਰਨਾ ਦੇ ਕੇ ਪਾਣੀ ਰੋਕੀ ਬੈਠਾ, ਨਹੀਂ ਤਾਂ ਹਰਿਆਣੇ ਨੂੰ ਦਿੱਲੀ ਨੂੰ ਪਾਣੀ ਜਾ ਰਿਹਾ ਹੈ, ਪਾਣੀ ਜਾਣਾ ਹੈ। ਅਸੀਂ ਫਿਰ ਉਸ ਲਾਈਵ ਡਿਬੇਟ 'ਚ ਪੁੱਛਾਂਗੇ, ਭਗਵੰਤ ਮਾਨ ਜੀ, ਚਾਰ ਹਜ਼ਾਰ ਕਿਊਸਕ ਪਾਣੀ ਦੇਣ ਲੱਗੇ ਨੇ, ਪੰਜਾਬ ਦੀ ਰਾਏ ਜਾਣੀ?
ਪੁੱਛਿਆ ਲੋਕਾਂ ਤੋਂ? ਚੁੱਪ ਚਪੀਤੇ ਸਾਈਨ ਕਰ ਕਰਕੇ ਦੇਈ ਜਾ ਰਹੇ ਹੋ। ਅਸੀਂ ਇਹ ਵੀ ਪੁੱਛਾਂਗੇ ਕਿ ਬਿਆਨਾਂ ਦੇ ਵਿੱਚ ਕੀ ਬੋਲ ਰਹੇ ਹੋ ਮੁੱਖ ਮੰਤਰੀ ਜੀ, ਔਰ ਅਮਲ 'ਚ ਕੀ ਕਰ ਰਹੇ ਹੋ? ਬਿਆਨਾਂ 'ਚ ਕਹਿ ਰਹੇ ਹੋ ਕਿ ਇੱਕ ਬੂੰਦ ਪਾਣੀ ਹੈ ਨਹੀਂ, ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਤੇ ਅਮਲ 'ਚ ਤੁਸੀਂ ਕੀ ਕੀਤਾ ਹੈ? ਤੁਸੀਂ ਇਹ ਕਿਹਾ, ਮਤਾ ਪਾਸ ਕੀਤਾ ਹੈ ਕਿ ਉੱਨੀ ਸੌ ਇਕਿਆਸੀ ਦਾ ਜਿਹੜਾ ਰਜੀਵ ਲੌਂਗੋਵਾਲ ਸਮਝੌਤਾ ਹੈ, ਉਸ ਸਮਝੌਤੇ ਦੇ ਮੁਤਾਬਕ ਪਾਣੀ ਦੀ ਅਸੀਂ ਚਾਹੁੰਦੇ ਹਾਂ ਕਿ ਮੁੜ ਦੁਬਾਰਾ ਵੰਡ ਕੀਤੀ ਜਾਏ। ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਜੀ, ਅਕਲ ਤੋਂ ਕੰਮ ਲਓ। ਹਜੇ ਤੱਕ ਪੂਰੇ ਪੰਜਾਬ ਦੇ ਲੋਕਾਂ ਨੇ ਰਜੀਵ ਲੌਂਗੋਵਾਲ ਸਮਝੌਤੇ ਨੂੰ ਐਕਸੈਪਟ ਨਹੀਂ ਕੀਤਾ।